ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਦੇ ਮਾਲਕ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਨਿੱਘੀ ਗੋਦ ਵਿੱਚ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪ ਜੀ ਨੇ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ। ਹੁਣੇ ਹੁਣੇ ਆਪ ਜੀ ਨੇ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਹੁਣ ਸਮਾਂ ਹੈ ਜੋ ਇਸ ਅਸਥਾਨ ਤੇ ਗੁਰਦੁਆਰਾ ਨਾਨਕਸਰ ਸਾਊਥੈਂਪਟਨ ਵਿਖੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੀਜੇ ਨੌਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਸ਼ਹੀਦੀ ਦਿਹਾੜਾ ਸ਼ਤਾਬਦੀ ਪੁਰਬ ਆ ਰਿਹਾ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇਹ ਚਾਰ ਮਹਾਂਪੁਰਖ, ਇਹਨਾਂ ਦੀ ਜੋ ਸ਼ਤਾਬਦੀ ਹੈ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਸਾਢੇ ਤਿੰਨ ਸੌ ਸਾਲਾਂ ਮਨਾਈ ਜਾ ਰਹੀ ਹੈ। ਤੇ ਆਪਾਂ ਵੀ ਗੁਰੂ ਦੀ ਕਿਰਪਾ ਸਦਕਾ ਉਪਰਾਲਾ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਨਾ, ਉਸ ਦੀ ਵਿਚਾਰ ਸੰਗਤ ਨਾਲ ਸਾਂਝੀ ਕੀਤੀ ਜਾਵੇ। ਉਨਾਹਠ ਸ਼ਬਦ ਹਨ ਕੁੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ। ਰਾਗ ਜੈਤਸਰੀ ਦੇ ਅੰਦਰ ਤਿੰਨ ਸ਼ਬਦ ਹਨ। ਇੱਕ ਸ਼ਬਦ ਆਪਾਂ ਸਰਵਣ ਕਰ ਚੁੱਕੇ ਹਾਂ, ਅੱਜ ਦੂਜੇ ਸ਼ਬਦ ਦੀ ਰਾਗ ਜੈਤਸਰੀ ਦੇ ਅੰਦਰ ਜੋ ਸ਼ਬਦ ਹੈ ਉਸ ਸ਼ਬਦ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਸ਼ਬਦ ਰਾਹੀਂ ਸਾਨੂੰ ਸਾਰਿਆਂ ਨੂੰ ਕੀ ਉਪਦੇਸ਼ ਦੇ ਰਹੇ ਨੇ। ਆਓ ਪਹਿਲਾਂ ਆਪਾਂ ਸ਼ਬਦ ਸਰਵਣ ਕਰ ਲਈਏ, ਫਿਰ ਅੱਖਰੀ ਵਿਚਾਰ ਆਪ ਜੀ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਨੌਵਾਂ। ਹਰਿ ਜੂ ਰਾਖਿ ਲੇਹੁ ਪਤਿ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੂ ਰਾਖਿ ਲੇਹੁ ਪਤਿ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ।
ਰਹਾਉ। ਮਹਾ ਪਤਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਿਸਰਤ ਨਾਹਣ, ਤਹ ਚਿੰਤਾ ਤਨ ਜਾਰਾ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕੋ ਉਠ ਧਾਇਆ। ਘਟ ਹੀ ਭੀਤਰ ਬਸੈ ਨਿਰੰਜਣ, ਤਾ ਕੋ ਮਰਮ ਨਾ ਪਾਇਆ। ਨਾਹਨ ਗੁਣ ਨਾਹਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਨਾਹਨ ਗੁਣ ਨਾਹਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਆਪਾਂ ਸਭ ਨੂੰ ਉਪਦੇਸ਼ ਕਰਦੇ ਹਨ। ਸਤਿਗੁਰੂ ਜੀ ਇੱਕ ਤਰੀਕਾ ਦੱਸਦੇ ਹਨ ਅਰਦਾਸ ਕਰਨ ਦਾ, ਬੇਨਤੀ ਕਰਨ ਦਾ, ਕਿਉਂਕਿ ਇਹ ਜੋ ਮਨੁੱਖ ਹੈ ਜਨਮ ਤੋਂ ਪਹਿਲਾਂ ਵੀ ਅਰਦਾਸਾਂ ਕਰਦਾ ਹੈ ਤੇ ਜਦੋਂ ਇਹਦਾ ਜਨਮ ਹੋ ਜਾਂਦਾ ਹੈ ਤੇ ਪਲ ਪਲ ਤੇ ਹਰੇਕ ਥਾਂ ਤੇ ਇਹ ਉਸ ਪਰਮਾਤਮਾ ਦੇ ਤਰਲੇ ਪਾਉਂਦਾ ਹੈ। ਇਹ ਗੱਲ ਵੱਖਰੀ ਹੈ, ਜਨਮ ਤੋਂ ਪਹਿਲਾਂ ਜਿੱਥੇ ਮਾਂ ਦੇ ਵੱਲੋਂ ਖਾਧੇ ਸਖਤ ਪਦਾਰਥ ਨੇ ਜਿਹੜੇ ਉਹ ਹਜਮ ਹੋ ਜਾਂਦੇ ਨੇ, ਇਸ ਨਿੱਕੇ ਜਿੰਨੇ ਜੀਅ ਨੂੰ, ਨਿੱਕੇ ਜਿੰਨੇ ਬਾਲ ਨੂੰ ਜਿਹੜੀ ਉਹ ਜਠਰ ਅਗਨੀ ਹੈ ਉਹ ਪਾਉਂਦੀ ਨਹੀਂ। ਤੇ ਸਤਿਗੁਰੂ ਜੀ ਨੇ ਸ਼ਬਦ ਵੀ ਵਰਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ।
ਕਿ ਜਿਸ ਤਰ੍ਹਾਂ ਮਾਂ ਦੇ ਗਰਭ ਅੰਦਰ ਸਾਡੀ ਤੁਸੀਂ ਰੱਖਿਆ ਕੀਤੀ ਹੈ, ਇਸੇ ਤਰ੍ਹਾਂ ਹੀ ਇਸ ਸਮਾਜ ਦੇ ਵਿੱਚ ਵੀ ਸਾਡੀ ਰੱਖਿਆ ਕਰੋ ਮਹਾਰਾਜ, ਕਿਰਪਾ ਕਰੋ। ਇਹ ਸੰਸਾਰ ਇੱਕ ਅੱਗ ਦਾ ਸਮੁੰਦਰ ਹੈ, ਇਹਦੇ ਵਿੱਚ ਈਰਖਾ, ਨਿੰਦਿਆ, ਚੁਗਲੀ, ਮੈਂ ਮੇਰੀ, ਲੋਭ, ਲਾਲਚ, ਇਹ ਲਹਿਰਾਂ ਉੱਠ ਰਹੀਆਂ ਨੇ। ਕਿਰਪਾ ਕਰਕੇ ਇਸ ਭਿਆਨਕ ਸਮੇਂ ਤੋਂ ਵੀ ਸਾਨੂੰ ਬਚਾ ਲਵੋ। ਇੱਥੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ ਆਪਾਂ ਸਾਰਿਆਂ ਨੂੰ ਕਿ ਭਾਈ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ। ਕੀ ਕਿਹਾ ਕਰ? ਜੈਤਸਰੀ ਮਹੱਲਾ ਨੌਵਾਂ, ਰਾਗ ਜੈਤਸਰੀ ਹੈ। ਨੌਵੇਂ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਸੱਤ ਸੌ ਤਿੰਨ ਤੇ ਇਹ ਸ਼ਬਦ ਸੁਭਾਏਮਾਨ ਹੈ। ਮਹਾਰਾਜ ਕਹਿੰਦੇ ਜਦੋਂ ਤੂੰ ਸੰਗਤ ਵਿੱਚ ਆਵੇਂ ਨਾ ਤੇ ਤੇਰੀ ਰਸਨਾ ਤੇ ਜੇ ਇਹ ਸ਼ਬਦ ਹੋਵੇ, ਹਰਿ ਜੂ ਰਾਖ ਲੇਹੁ ਪਤਿ ਮੇਰੀ। ਹਰਿ ਜੂ, ਜੂ ਦਾ ਭਾਵ ਪਰਮਾਤਮਾ, ਹੇ ਹਰੀ, ਹੇ ਪਰਮਾਤਮਾ, ਕਿਰਪਾ ਕਰਕੇ ਮੇਰੀ ਇੱਜ਼ਤ ਰੱਖ ਲਵੋ। ਜਿਵੇਂ ਆਪਾਂ ਦੁਨਿਆਵੀ ਤੌਰ ਤੇ ਕੋਈ ਬੰਦਾ ਗਲਤੀ ਕਰ ਲਵੇ ਤੇ ਬੰਦਾ ਫਸ ਜੇ, ਆਖੇ ਹੁਣ ਤੇ ਬਸ ਪਰਮਾਤਮਾ ਹੀ ਹੈ ਜਿਹੜਾ ਸਾਡੀ ਪੈਜ ਰੱਖ ਸਕਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਕਦੇ ਧਿਆਨ ਮਾਰ ਕੇ ਆਪਣੀ ਜ਼ਿੰਦਗੀ ਦੇ ਅੰਦਰ ਝਾਤੀ ਮਾਰਿਆ ਕਰ ਕਿ ਸਮਾਂ ਤੇ ਇੱਕ ਇੱਕ ਸੈਕਿੰਡ ਕਰਕੇ, ਪਲ ਪਲ ਕਰਕੇ ਬਤੀਤ ਹੁੰਦਾ ਜਾ ਰਿਹਾ ਹੈ। ਮੌਤ ਦਾ ਜਿਹੜਾ ਸਮਾਂ ਹੈ ਉਹ ਨੇੜੇ ਆ ਰਿਹਾ ਹੈ, ਕਿਉਂਕਿ ਇਸ ਪਾਸੇ ਸਾਡਾ ਸੰਸਾਰੀ ਲੋਕਾਂ ਦਾ ਬਹੁਤ ਘੱਟ ਧਿਆਨ ਜਾਂਦਾ ਹੈ। ਅਸੀਂ ਜਿੰਨੀ ਦੇਰ ਤੱਕ ਸਰੀਰ ਦੇ ਵਿੱਚ ਤਾਕਤ ਹੈ, ਜਿੰਨੀ ਦੇਰ ਤੱਕ ਮੋਹ ਮਾਇਆ ਦਾ ਹਨੇਰਾ ਬਣਿਆ ਹੈ, ਆਪਾਂ ਉਸ ਪਰਮਾਤਮਾ ਦਾ ਓਟ ਤੇ ਆਸਰਾ ਨਹੀਂ ਲੈਂਦੇ। ਤਾਂ ਹੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਵਿੱਚ ਕਿਹਾ, ਦੁੱਖ ਦਾਰੂ ਸੁਖ ਰੋਗ ਭਇਆ। ਜਦੋਂ ਬੰਦਾ ਦੁਖੀ ਹੈ, ਭਾਵੇਂ ਸਰੀਰ ਕਰਕੇ ਦੁਖੀ ਹੈ, ਭਾਵੇਂ ਮਨ ਕਰਕੇ ਦੁਖੀ ਹੈ, ਭਾਵੇਂ ਪਰਿਵਾਰ ਕਰਕੇ ਦੁਖੀ ਹੈ, ਫਿਰ ਪਰਮਾਤਮਾ ਨੂੰ ਇਹ ਚੇਤੇ ਕਰਦਾ। ਪਰ ਜਦੋਂ ਸਾਰੇ ਪਾਸੇ ਸੁੱਖ ਹੀ ਸੁੱਖ ਇਹਨੂੰ ਮਿਲ ਜੇ ਤੇ ਆਪਾਂ ਵੇਖਦੇ ਹਾਂ ਫਿਰ ਸੁੱਖ ਦੇ ਵੇਲੇ ਤੇ ਬਹੁਤੇ ਲੋਕ ਗੁਰੂ ਘਰ ਵੀ ਨਹੀਂ ਆਉਂਦੇ, ਗੁਰੂ ਘਰ ਵੀ ਆਉਣਾ ਛੱਡ ਦਿੰਦੇ ਨੇ। ਜਦੋਂ ਕਿ ਜਦੋਂ ਦੁੱਖ ਦਾ ਵੇਲਾ ਹੋਵੇ ਆਪਾਂ ਗੁਰੂ ਦੇ ਚਰਨਾਂ 'ਚ ਅਰਦਾਸਾਂ ਵੀ ਕਰਦੇ ਹਾਂ, ਸੁੱਖਣਾ ਵੀ ਬੜੀਆਂ ਸੁੱਖਦੇ ਹਾਂ, ਮਹਾਰਾਜ ਮੇਰਾ ਆਹ ਕੰਮ ਕਰ ਦਿਓ, ਮਹਾਰਾਜ ਮੇਰਾ ਆਹ ਕੰਮ ਕਰ ਦਿਓ, ਕਿਰਪਾ ਕਰੋ। ਬੜੇ ਨੱਕ ਰਗੜੀ ਦੇ ਨੇ, ਬੜੇ ਜੋੜੇ ਵੀ ਝਾੜੀ ਦੇ ਨੇ। ਪਰ ਭਾਗਾਂ ਵਾਲੇ ਲੋਕ ਉਹ ਹੁੰਦੇ ਨੇ ਜਿਹੜੇ ਸੇਵਾ ਕਰਤ ਹੋਏ ਨਹਕਾਮੀ, ਨਿਸ਼ਕਾਮ ਹੋ ਕੇ ਜਿਹੜੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਆ ਕੇ ਸੇਵਾ ਕਰਦੇ ਨੇ, ਨੱਕ ਰਗੜਦੇ ਨੇ, ਜੋੜੇ ਝਾੜਦੇ ਨੇ, ਉਹ ਵੱਡੇ ਭਾਗਾਂ ਵਾਲੇ ਨੇ।
ਤੇ ਜਿਹੜੇ ਆਪਣੇ ਵਰਗੇ ਲੋਭੀ ਲਾਲਚੀ ਕਹਿ ਲਈਏ, ਜਦੋਂ ਲੋੜ ਹੈ ਤੇ ਉਸ ਵੇਲੇ ਬਾਬਾ ਜੀ ਦੀ ਬਾਣੀ ਦਾ ਵੀ ਇੱਕ ਸ਼ਬਦ ਆਉਂਦਾ, ਭਗਤ ਕਬੀਰ ਜੀ ਕਹਿੰਦੇ, ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ। ਕਾਮ ਪਰੇ, ਕੰਮ ਪੈ ਜੇ ਪਰਮਾਤਮਾ ਵਾਲੇ ਪਾਸੇ, ਆਪਾਂ ਰੱਬ ਨੂੰ ਚੇਤੇ ਕਰਦੇ ਹਾਂ, ਮਹਾਰਾਜ ਕਿਰਪਾ ਕਰ ਦਿਓ, ਉੱਠਦੇ ਬਹਿੰਦੇ ਹਰ ਵੇਲੇ। ਮਹਾਰਾਜ ਕਹਿੰਦੇ ਜੇ ਇਸੇ ਤਰ੍ਹਾਂ ਹੀ ਰੋਜ਼ ਆਪਾਂ ਉਸ ਪਰਮਾਤਮਾ ਨੂੰ ਚੇਤੇ ਕਰੀਏ, ਅਮਰਾਪੁਰ ਬਾਸਾ ਕਰੋ ਹਰ ਗਿਆ ਬਹੌਰੈ ਬਿਤ, ਫਿਰ ਕਿਉਂ ਨਹੀਂ ਅਸੀਂ ਉਸ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਗੇ ਜਦੋਂ ਆਪਾਂ ਦੁੱਖ ਦੇ ਵੇਲੇ ਰੱਬ ਨੂੰ ਚੇਤੇ ਕਰਦੇ ਹਾਂ। ਸਤਿਗੁਰੂ ਜੀ ਕਹਿੰਦੇ ਜਿਹੜੇ ਸੰਸਾਰਕ ਦੁੱਖ ਨੇ ਉਹ ਤੇ ਇਸ ਸੰਸਾਰ ਤੱਕ ਹੀ ਸੀਮਤ ਨੇ, ਪਰ ਅਗਲਾ ਸਮਾਂ ਜਿਹੜਾ ਆਉਣਾ ਹੈ, ਜਹ ਮਾਰਗ ਕੇ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਕਿਉਂਕਿ ਜਿਹੜੀ ਸਾਡੀ ਰੂਹ ਹੈ, ਸਾਡੀ ਜਿਹੜੀ ਸੌਲ ਆਤਮਾ ਹੈ, ਕਿਤੇ ਨਾ ਕਿਤੇ ਤੋਂ ਤੇ ਆਪਾਂ ਸਫ਼ਰ ਤੈਅ ਕਰਕੇ ਆਏ ਹਾਂ ਨਾ। ਮਾਫ ਕਰਿਓ, ਅੱਜ ਆਪਾਂ ਗੁਰਦੁਆਰਾ ਨਾਨਕਸਰ ਸਾਊਥਹੈਂਪਟਨ ਇੱਥੇ ਇੰਗਲੈਂਡ ਬੈਠੇ ਹਾਂ। ਇਸ ਤੋਂ ਪਹਿਲਾਂ ਆਪਾਂ ਕਿੱਥੇ ਸੀ, ਕਿਤੋਂ ਤੇ ਕਿਤੋਂ ਚੱਲ ਕੇ ਆਏ ਹਾਂ ਨਾ। ਇਸੇ ਤਰ੍ਹਾਂ ਹੀ ਇਹ ਮਨੁੱਖਾ ਸਰੀਰ ਵਿੱਚ ਆਉਣ ਤੋਂ ਪਹਿਲਾਂ ਸਤਿਗੁਰੂ ਜੀ ਕਹਿੰਦੇ ਇਹ ਮਨੁੱਖ ਕਈ ਟੇਢੀਆਂ ਜੂਨਾਂ ਦੇ ਵਿੱਚੋਂ ਲੰਘ ਕੇ ਆਇਆ। ਆਪਾਂ ਪੜ੍ਹਦੇ ਹੁੰਦੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਸਤਿਗੁਰੂ ਜੀ ਕਹਿੰਦੇ ਤੂੰ ਅਰਦਾਸ ਕਰਿਆ ਕਰ ਗੁਰੂ ਚਰਨਾਂ 'ਚ। ਕੀ ਕਿਹਾ ਕਰ? ਹਰਿ ਜੂ ਰਾਖਿ ਲੇਹੁ ਪਤਿ ਮੇਰੀ। ਹੇ ਪਰਮਾਤਮਾ ਕਿਰਪਾ ਕਰੋ, ਮੇਰੀ ਇੱਜ਼ਤ ਰੱਖ ਲਵੋ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਕਿ ਮੇਰੇ ਮਨ ਦੇ ਵਿੱਚ ਜਮਾਂ ਦਾ ਬੜਾ ਡਰ ਹੈ, ਕਿਉਂਕਿ ਜਦੋਂ ਜਮ ਦਾ ਡਰ ਮਨ 'ਚ ਪੈਦਾ ਹੋ ਜੇ ਨਾ, ਮਹਾਰਾਜ ਬਾਣੀ ਵਿੱਚ ਵੀ ਕਹਿੰਦੇ ਨੇ, ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਣਾ। ਭਗਤ ਕਬੀਰ ਜੀ ਨੇ ਵੀ ਜਮਾਂ ਦੀ ਗੱਲ ਕੀਤੀ ਹੈ, ਜੋ ਜਮ ਆਏ ਕੇਸ ਗੈ ਪਟਕੈ, ਤਾਂ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਏਗਾ। ਸਤਿਗੁਰੂ ਜੀ ਕਹਿੰਦੇ ਭਾਈ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਆ ਕਰ ਕਿ ਹੇ ਸੱਚੇ ਪਾਤਸ਼ਾਹ ਮੈਨੂੰ ਬੜਾ ਡਰ ਸਤਾਉਂਦਾ ਹੈ, ਪਰ ਇਹ ਜਿਹੜਾ ਡਰ ਹੈ ਭਾਗਾਂ ਵਾਲੇ ਲੋਕਾਂ ਦੇ ਚੇਤੇ ਆਉਂਦਾ, ਨਹੀਂ ਤੇ ਆਪਾਂ ਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਬੰਦਾ ਆਪਣੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਸੰਸਾਰ ਦੇ ਵਿੱਚ ਚਿੱਤ ਲਾ ਕੇ ਬਿਰਤੀ ਲਾ ਕੇ ਆਪਣਾ ਕੀਮਤੀ ਸਮਾਂ ਗਵਾ ਕੇ ਖਾਲੀ ਹੱਥ ਆਪਾਂ ਚਲੇ ਜਾਂਦੇ ਹਾਂ। ਜਿਵੇਂ ਬਾਬਾ ਜੀ ਦੀ ਬਾਣੀ ਦਾ ਹੀ ਕਥਨ ਹੈ, ਚਲੇ ਜੁਆਰੀ ਦੋਏ ਹੱਥ ਝਾਰ।
ਜੂਆ ਖੇਡਣ ਵਾਲੇ ਬਾਜ਼ੀਆਂ ਹਾਰ ਕੇ ਹੱਥ ਝਾੜ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਬਹੁਤੇ ਲੋਕ ਦੁਨੀਆ ਚੋਂ ਖਾਲੀ ਹੱਥ ਹੀ ਚਲੇ ਜਾਂਦੇ ਨੇ, ਪਰ ਜਦੋਂ ਆਉਂਦੇ ਨੇ ਉਦੋਂ ਇਹਨਾਂ ਦੇ ਕੋਲ ਸੁਆਸਾਂ ਰੂਪੀ ਖਜ਼ਾਨਾ ਹੁੰਦਾ। ਉਹਨਾਂ ਸੁਆਸਾਂ ਨੂੰ ਖਰਚ ਕੇ ਭਾਗਾਂ ਵਾਲੇ ਲੋਕ ਤੇ ਚੰਗੇ ਸ਼ੁਭ ਕਰਮ ਕਰਕੇ ਪਰਮਾਤਮਾ ਦੀ ਬੰਦਗੀ ਭਗਤੀ ਰੂਪੀ ਲਾਹਾ ਲੈ ਕੇ ਜਾਂਦੇ ਨੇ। ਨਹੀਂ ਤੇ ਜਿਹੜੇ ਮਨਮੁਖ ਬੰਦੇ ਨੇ ਉਹ ਸੰਸਾਰ ਦੇ ਵਿੱਚ ਆਪਣੀ ਇਸ ਪੂੰਜੀ ਨੂੰ ਵੀ ਖਤਮ ਕਰਕੇ ਚਲੇ ਜਾਂਦੇ ਨੇ। ਤਾਂ ਹੀ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਭ ਨੂੰ ਸਮਝਾਇਆ ਹੈ, ਵਣਜ ਕਰੋ ਵਣਜਾਰਿਓ ਵਖਰ ਲਿਹੋ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਆ ਕੇ ਬੇਨਤੀ ਕਰਿਆ ਕਰ, ਕਿਹਾ ਕਰ ਮਹਾਰਾਜ ਮੇਰੇ ਹਿਰਦੇ ਦੇ ਵਿੱਚ ਮੈਨੂੰ ਮੌਤ ਦਾ ਡਰ ਬੜਾ ਸਤਾ ਰਿਹਾ ਹੈ, ਇਸ ਕਰਕੇ ਬਚਣ ਵਾਸਤੇ ਮੈਂ ਆਪ ਜੀ ਦੇ ਕੋਲ ਆਇਆ, ਤੁਹਾਡੇ ਚਰਨਾਂ ਦਾ ਓਟ ਤੇ ਆਸਰਾ ਲਿਆ। ਰਹਾਉ। ਤੇ ਜੇ ਆਪਾਂ ਉਹ ਫੀਲਿੰਗ ਮੁੱਖ ਰੱਖ ਕੇ ਜਿਵੇਂ ਬੱਚੇ ਆਪਣੇ ਮਾਂ-ਬਾਪ ਨਾਲ ਗੱਲ ਕਰਦੇ ਨੇ, ਆਪਾਂ ਆਖੀਏ ਵੀ ਮਾਨੋ ਇਹ ਗੱਲ ਆ ਕੇ ਆਪਾਂ ਮਹਾਰਾਜ ਨੂੰ ਕਹਿ ਦਿੱਤੀ, ਜਾਂ ਘਰ ਦੇ ਵਿੱਚ ਚੌਂਕੜਾ ਮਾਰ ਕੇ ਬਈ ਮਹਾਰਾਜ ਮੈਨੂੰ ਡਰ ਬੜਾ ਲੱਗਦਾ ਹੈ, ਮੌਤ ਮੇਰੀ ਕੀ ਪਤਾ ਕਦੋਂ ਹੋ ਜਾਣੀ ਹੈ, ਕਿਰਪਾ ਕਰੋ ਮੇਰੀ ਪੈਜ ਮੇਰੀ ਇੱਜ਼ਤ ਰੱਖ ਲਵੋ। ਮਹਾਰਾਜ ਕਹਿੰਦੇ ਭਾਈ ਕਾਰਨ ਕੀ, ਬਈ ਤੂੰ ਇੰਨਾ ਡਰਿਆ ਕਿਉਂ ਹੈ? ਫਿਰ ਮਹਾਰਾਜ ਨੇ ਅੱਗੇ ਇਸ ਸ਼ਬਦ ਦੀ ਵਿਆਖਿਆ ਵੀ ਕੀਤੀ ਹੈ। ਰਹਾਉ। ਮਹਾ ਪਤਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਹੇ ਮਹਾਰਾਜ, ਮੈਂ ਬਹੁਤ ਵੱਡਾ ਵਿਕਾਰੀ ਹਾਂ, ਬੜਾ ਮੂਰਖ ਹਾਂ, ਬੜਾ ਲਾਲਚੀ ਵੀ ਹਾਂ, ਪਾਪ ਕਰਦਾ ਕਰਦਾ ਮੈਂ ਹੁਣ ਥੱਕ ਗਿਆ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਵਿਚਰਦੇ, ਜਿਵੇਂ ਉਹ ਬਾਬਾ ਜੀ ਦੀ ਬਾਣੀ ਆਉਂਦੀ ਹੈ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਭਾਵ ਕਿ ਜਦੋਂ ਅਣਿਆਲੇ ਤੀਰ ਵੱਜਦੇ ਨੇ ਤੇ ਉਦੋਂ ਅੰਦਰੋਂ ਹੀ ਫਿਰ ਇਹ ਆਵਾਜ਼ ਪੈਦਾ ਹੁੰਦੀ ਹੈ, ਮਨਾ ਸਾਰੀ ਜ਼ਿੰਦਗੀ ਪੁੱਠੇ ਕੰਮ ਕਰਦਾ ਰਿਹਾ, ਕੋਈ ਚੰਗੇ ਪਾਸੇ ਵੀ ਚੱਲ, ਕੋਈ ਰੱਬ ਦਾ ਭਜਨ ਵੀ ਕਰ ਲੈ। ਜਿਵੇਂ ਕਵੀਸ਼ਰੀ ਲੋਕ ਪੜ੍ਹਿਆ ਕਰਦੇ ਨੇ, ਪੁੰਨ ਦਾਨ ਭਜਨ ਕਰ ਲੈ ਤੇਰੀ ਉਮਰ ਬੀਤਦੀ ਜਾਂਦੀ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਨੂੰ ਸਭ ਨੂੰ ਕਹਿੰਦੇ ਨੇ ਕਿ ਭਾਈ ਚਰਨਾਂ 'ਚ ਅਰਦਾਸ ਕਰਿਆ ਕਰ ਮਹਾਰਾਜ, ਮਹਾ ਪਤਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਮਹਾਰਾਜ ਮੈਂ ਬੜਾ ਵੱਡਾ ਵਿਕਾਰੀ ਪੁਰਸ਼ ਹਾਂ, ਮੇਰੇ 'ਚ ਬੜੇ ਵਿਕਾਰ ਨੇ, ਤੇ ਮੈਂ ਮੂਰਖ ਵੀ ਬਹੁਤ ਵੱਡਾ ਹਾਂ। ਜਿਵੇਂ ਆਪਾਂ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ ਨਾ, ਹਮ ਮੂਰਖ ਮੁਗਧ ਸਰਣਾਗਤੀ। ਮਹਾਰਾਜ ਅਸੀਂ ਆਪ ਜੀ ਦੀ ਸ਼ਰਨ ਵਿੱਚ ਮੂਰਖ ਲੋਕ ਆਏ ਹਾਂ, ਤੁਸੀਂ ਸਾਡੇ ਤੇ ਕਿਰਪਾ ਕਰੋ। ਕਰਤ ਪਾਪ ਅਬਹਾਰਾ, ਵੀ ਮੈਂ ਪਾਪ ਕਰਦਾ ਕਰਦਾ ਥੱਕ ਗਿਆ। ਭੈ ਮਰਬੇ ਕੋ ਬਿਸਰਤ ਨਾਹਨ, ਤੈ ਚਿੰਤਾ ਤਨ ਜਾਰਾ। ਮੈਨੂੰ ਮੌਤ ਦਾ ਜਿਹੜਾ ਡਰ ਹੈ ਨਾ, ਹੁਣ ਕਿਸੇ ਵੇਲੇ ਭੁੱਲਦਾ ਨਹੀਂ। ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਹੈ ਜਿਹੜਾ ਉਹ ਸਾੜ ਦਿੱਤਾ, ਭਾਵ ਕਿ ਚਿੰਤਾ ਦੀ ਅੱਗ ਦੇ ਵਿੱਚ ਮੈਂ ਸੜ ਰਿਹਾ ਦਿਨ ਰਾਤ, ਵੀ ਕੀ ਪਤਾ ਕਦੋਂ ਮੌਤ ਹੋ ਜਾਣੀ ਹੈ। ਇਹ ਉਹਨਾਂ ਲੋਕਾਂ ਦੀ ਗੱਲ ਮਹਾਰਾਜ ਇੱਥੇ ਕਰਦੇ ਨੇ ਜਿਹੜੇ ਸਾਧਨਾ ਵਾਲੇ ਪਾਸੇ ਰੱਬ ਤੋਂ ਡਰ ਕੇ ਪਰਮਾਤਮਾ ਦੇ ਭਗਤੀ ਭਾਵ ਵਾਲੇ ਪਾਸੇ ਨੂੰ ਜਾ ਰਹੇ ਨੇ, ਕਿਉਂਕਿ ਮੌਤ ਤੇ ਵੇਖੋ ਇੱਕ ਦਿਨ ਹੋਣੀ ਹੈ। ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਮੌਤ ਚੇਤੇ ਹੈ, ਓਨੀ ਦੇਰ ਤੱਕ ਅਸੀਂ ਕਿਸੇ ਦਾ ਬੁਰਾ ਨਹੀਂ ਸੋਚਾਂਗੇ, ਬੁਰਾ ਨਹੀਂ ਕਰਾਂਗੇ। ਜਦੋਂ ਮੌਤ ਸਾਨੂੰ ਭੁੱਲ ਜੇਗੀ, ਅਸੀਂ ਫਿਰ ਲੋਭ ਲਾਲਚ ਨੂੰ ਮੁੱਖ ਰੱਖ ਕੇ ਪਰਾਇਆ ਹੱਕ ਵੀ ਖਾ ਲਾਂਗੇ, ਜੀਵ ਹੱਤਿਆ ਵੀ ਕਰ ਲਾਂਗੇ, ਫਿਰ ਤੇ ਬਹੁਤ ਕੁਝ ਆਪਾਂ ਕਰਦੇ ਹਾਂ। ਕਿਉਂਕਿ ਜਿੰਨੇ ਵੀ ਲੋਕ ਸੰਸਾਰ 'ਚ ਪਾਪ ਕਰਮ ਕਰਦੇ ਨੇ ਨਾ, ਸੱਚੀ ਗੱਲ ਇਹ ਹੈ ਵੀ ਉਹ ਮੌਤ ਨੂੰ ਭੁੱਲ ਚੁੱਕੇ ਨੇ। ਤੇ ਜਿਨ੍ਹਾਂ ਨੂੰ ਮੌਤ ਚੇਤੇ ਹੈ, ਉਹ ਫਿਰ ਡਰਦੇ ਹੋਏ ਉਹਨਾਂ ਨੂੰ ਪਤਾ ਹੈ ਵੀ ਲੇਖਾ ਰੱਬ ਮੰਗੇਸੀਆਂ ਬੈਠਾ ਕੱਢ, ਵੀ ਰੱਬ ਨੇ ਲੇਖਾ ਜੋਖਾ ਮੰਗਣਾ ਹੈ। ਸਮਾਂ ਤੇ ਬੜੀ ਛੇਤੀ ਲੰਘ ਰਿਹਾ ਹੈ। ਜਿਵੇਂ ਭਾਈ ਵੀਰ ਸਿੰਘ ਜੀ ਲਿਖਦੇ ਨੇ ਨਾ, ਮੈਂ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਕਿੰਨਾ ਵੀ ਜ਼ੋਰ ਲਾ ਲਈਏ, ਸਮਾਂ ਰੁਕਦਾ ਥੋੜ੍ਹੀ ਹੈ। ਜੇ ਸਾਧ ਸੰਗਤ ਜੀ ਸੂਰਜ ਚੜ੍ਹਿਆ ਤੇ ਇੱਕ ਦਿਨ ਉਹਨੇ ਡੁੱਬਣਾ ਵੀ ਹੈ, ਜੇ ਜਨਮ ਹੋਇਆ ਤੇ ਮੌਤ ਵੀ ਹੋਣੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸ਼ਲੋਕ ਹੈ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਸਤਿਗੁਰੂ ਜੀ ਕਹਿੰਦੇ ਫਿਰ ਜਦੋਂ ਬੰਦਾ ਮੌਤ ਤੋਂ ਡਰਦਾ ਨਾ, ਕਈ ਵਾਰੀ ਕੀ ਕਰਦਾ ਹੈ, ਕੀਏ ਉਪਾਵ ਮੁਕਤ ਕੇ ਕਾਰਨ ਦਹਿ ਦਿਸ ਕੋ ਉਠ ਧਾਇਆ। ਜਿਵੇਂ ਆਪਾਂ ਪਏ ਹੋਏ ਅਵੇਸਲੇ ਪਏ ਹੋਈਏ, ਇੱਕਦਮ ਆਪਾਂ ਨੂੰ ਗੱਲ ਚੇਤੇ ਆ ਜਾਏ ਵੀ ਮੈਂ ਫਲਾਣਾ ਕੰਮ ਕਰਨਾ ਸੀ, ਅੱਬੜ ਵਾਏ ਆਪਾਂ ਉੱਠਦੇ ਹਾਂ, ਫਿਰ ਬੜੀ ਨੱਠ ਭੱਜ ਕਰਦੇ ਹਾਂ, ਭੱਜ ਭੱਜ ਕੇ ਵੀ ਆਹ ਵੀ ਕਰ ਲਈਏ, ਆਹ ਵੀ ਬਈ ਕੰਮ ਸਮਾਂ ਲੰਘਦਾ ਜਾ ਰਿਹਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਮੌਤ ਹੈ ਨਾ, ਮੌਤ ਦੇ ਸਹਿਮ ਕਰਕੇ, ਮੌਤ ਦੇ ਡਰ ਕਰਕੇ ਜਦੋਂ ਪਤਾ ਲੱਗਾ ਵੀ ਮੇਰੀ ਮੌਤ ਹੋ ਜਾਣੀ ਹੈ, ਸਮਾਂ ਨੇੜੇ ਆ ਰਿਹਾ ਹੈ, ਤੇ ਉਸ ਵੇਲੇ ਅਨੇਕਾਂ ਹੀਲੇ ਕੀਤੇ ਕਿ ਇਹ ਉਪਾਵ ਮੁਕਤ ਕੇ ਕਾਰਨ, ਬਈ ਮੁਕਤ ਹੋ ਜਾਂ, ਕੋਈ ਚੰਗਾ ਕੰਮ ਕਰ ਲਾਂ, ਬਈ ਫਿਰ ਸਾਰੇ ਪਾਸੇ ਦਸੋਂ ਦਿਸ਼ਾਵਾਂ ਵੱਲ ਭੱਜ ਨੱਠ ਬੜੀ ਕੀਤੀ। ਘਟ ਹੀ ਭੀਤਰ ਬਸੈ ਨਿਰੰਜਣ ਤਾਕੋ ਮਰਮ ਨ ਪਾਇਆ।
ਪਰ ਮਾਇਆ ਦੇ ਮੋਹ ਕਰਕੇ ਨਾ ਇਹ ਤੇ ਸਮਝ ਹੀ ਨਹੀਂ ਲੱਗੀ ਵੀ ਉਹ ਜਿਹੜਾ ਪਰਮਾਤਮਾ ਹੈ ਮੇਰੇ ਹਿਰਦੇ ਦੇ ਵਿੱਚ ਵਸਦਾ ਪਿਆ, ਮੈਂ ਤੇ ਉਹਦੇ ਭੇਤ ਨੂੰ ਜਾਣਿਆ ਹੀ ਨਹੀਂ। ਪਹਿਲਾਂ ਜਿੰਨੀ ਦੇਰ ਤੱਕ ਸਾਨੂੰ ਇਹ ਸਮਝ ਨਹੀਂ ਪੈਂਦੀ ਬਈ ਉਹ ਪਰਮਾਤਮਾ ਸਾਡੇ ਨਾਲ ਹੈ, ਉਨੀ ਦੇਰ ਤੱਕ ਅਸੀਂ ਦੂਜੇ 'ਚ ਵੀ ਰੱਬ ਨੂੰ ਨਹੀਂ ਵੇਖ ਸਕਦੇ। ਜਿੰਨੀ ਦੇਰ ਤੱਕ ਸਾਨੂੰ ਇਸ ਗੱਲ ਦੀ ਸਾਧ ਸੰਗਤ ਜੀ ਸਮਝ ਨਹੀਂ ਨਾ ਪੈਂਦੀ ਬਈ ਰੱਬ ਮੇਰੇ ਨਾਲ ਹੈ, ਕਹਿਣ ਨੂੰ ਤੇ ਸਾਰੇ ਅਸੀਂ ਵੀ, ਮੈਂ ਵੀ ਕਹੀ ਜਾਵਾਂ ਵੀ ਰੱਬ ਨਾਲ ਹੈ, ਤੁਸੀਂ ਵੀ ਕਹੀ ਜਾਓ, ਕਹਿਣ ਨਾਲ ਨਹੀਂ ਕੁਝ ਬਣਨਾ। ਜਦੋਂ ਵਾਕਿਆ ਹੀ ਅਸੀਂ ਮਹਿਸੂਸ ਕਰ ਲਾਂਗੇ ਨਾ ਬਈ ਰੱਬ ਮੇਰੇ ਨਾਲ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੇ ਫਿਰ ਇਹ ਵੀ ਸਮਝ ਪੈ ਜਾਏਗੀ ਜਿਹੜਾ ਰੱਬ ਮੇਰੇ ਨਾਲ ਹੈ ਤੇ ਰੱਬ ਦੂਜੇ ਦੇ ਨਾਲ ਵੀ ਹੈ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਬੇਨਤੀ ਕਰਿਆ ਕਰ ਕਿ ਮਹਾਰਾਜ ਮਾਇਆ ਦੇ ਮੋਹ ਕਰਕੇ ਨਾ ਘਟ ਹੀ ਭੀਤਰ ਬਸੈ ਨਿਰੰਜਣ। ਮਾਇਆ ਮਲ ਤੋਂ ਰਹਿ ਜਿਹੜਾ ਪਰਮਾਤਮਾ ਉਹ ਤੇ ਮੇਰੇ ਹਿਰਦੇ ਦੇ ਵਿੱਚ ਵਸ ਰਿਹਾ ਸੀ, ਮੈਂ ਤੇ ਉਹਦਾ ਭੇਦ ਹੀ ਨਹੀਂ ਜਾਣਿਆ। ਨਾਹਨ ਗੁਣ ਨਾਹਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਜਿਵੇਂ ਇੱਕ ਆਪਾਂ ਸ਼ਬਦ ਪੜ੍ਹਦੇ ਹਾਂ ਸਾਧ ਸੰਗਤ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਨਾਹਨ ਨਿਰਮਲ ਕਰਨੀ। ਕਿਉਂਕਿ ਸ਼ਬਦ ਸੌਖਾ ਪੜ੍ਹਨਾ, ਜਾਂ ਇੱਕ ਪੜ੍ਹਦੇ ਹੁੰਦੇ ਆ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹ ਦੋਵੇਂ ਸ਼ਬਦ ਮਿਲਦੇ ਜੁਲਦੇ ਨੇ। ਇੱਕ ਸ਼ਬਦ ਹੈ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਨਾਹਨ ਨਿਰਮਲ ਕਰਨੀ, ਸਾਧ ਸੰਗਤ ਕੈ ਅੰਚਲ ਲਾਵੋ ਬਿਖਮ ਨਦੀ ਜਾਏ ਤਰਨੀ। ਮਹਾਰਾਜ ਕਹਿੰਦੇ ਇਹਦੇ ਵਿੱਚ ਵੀ ਤਰਲਾ ਮਾਰਨ ਦੀ ਗੱਲ ਦੱਸੀ ਹੈ। ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਰੱਬ ਨਾਲ ਗੱਲਾਂ ਕਰਿਆ ਕਰ, ਸੱਚੇ ਪਾਤਸ਼ਾਹ ਮੈਨੂੰ ਕੋਈ ਗਿਆਨ ਨਹੀਂ, ਮੈਨੂੰ ਕੋਈ ਸਮਝ ਨਹੀਂ, ਮੈਨੂੰ ਕੋਈ ਧਿਆਨ ਲਾਉਣਾ ਨਹੀਂ ਆਉਂਦਾ, ਮੈਨੂੰ ਕੋਈ ਚੰਗੇ ਕੰਮ ਵੀ ਨਹੀਂ ਕਰਨੇ ਆਉਂਦੇ, ਮਹਾਰਾਜ ਕਿਰਪਾ ਕਰੋ ਮੈਨੂੰ ਸੰਗਤ ਦੇ ਪੱਲੇ ਨਾਲ ਲਾ ਲਵੋ ਤੇ ਤਾਂ ਜੋ ਮੈਂ ਇਹ ਬਿਖਮ ਜਿਹੜਾ ਨਦੀ ਹੈ, ਸੰਸਾਰ ਹੈ, ਇਹਨੂੰ ਮੈਂ ਤਰ ਕੇ ਪਾਰ ਹੋ ਜਾਂ। ਪਰ ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲਈਏ, ਆਪਾਂ ਸਾਰੇ ਲੋਕਾਂ ਨੂੰ ਵਿਰਲਿਆਂ ਨੂੰ ਛੱਡ ਕੇ ਬਈ ਆਪਣੀ ਅਕਲ ਤੇ ਬਗਾਨਾ ਧਨ ਹਰੇਕ ਬੰਦੇ ਨੂੰ ਜ਼ਿਆਦਾ ਲੱਗਦਾ। ਭਾਵੇਂ ਕੋਈ ਬੰਦਾ ਆਪ ਮੂਰਖ ਹੋਵੇ ਨਾ, ਉਹਨੂੰ ਇਉਂ ਲੱਗੇਗਾ ਵੀ ਬਸ ਮੈਂ ਹੀ ਸਿਆਣਾ, ਦੂਜੇ ਸਾਰੇ ਮੂਰਖ ਨੇ। ਆਪ ਬੰਦਾ ਭਾਵੇਂ ਗਰੀਬ ਹੈ, ਅਮੀਰ ਹੈ, ਥੋੜ੍ਹੀ ਬਹੁਤੀ ਮਾਇਆ ਹੈ, ਪਰ ਉਹਨੂੰ ਇਉਂ ਲੱਗੇਗਾ ਵੀ ਦੂਜੇ ਕੋਲ ਮੇਰੇ ਤੋਂ ਮਾਇਆ ਜ਼ਿਆਦਾ ਹੈ, ਮੇਰੇ ਕੋਲ ਘੱਟ ਹੈ। ਇਹ ਗੱਲਾਂ ਸਮਾਜ ਦੀ ਸੱਚਾਈ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਸੰਗਤ ਵਿੱਚ ਆਵੇਂ ਨਾ, ਉਸ ਵੇਲੇ ਜਿਹੜਾ ਵੀ ਤੈਨੂੰ ਗਿਆਨ ਧਿਆਨ ਜੋ ਵੀ ਕੁਝ ਹੈ ਇਹਦਾ ਹੰਕਾਰ ਨਾ ਕਰਿਆ ਕਰ। ਮਹਾਰਾਜ ਮੈਂ ਤੇ ਕੁਛ ਵੀ ਇਸ ਸੰਸਾਰ ਦੇ ਅੰਦਰ ਨਹੀਂ ਕਰ ਸਕਿਆ, ਕੋਈ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦਾ ਮੈਂ ਪਾਤਰ ਨਹੀਂ ਬਣ ਸਕਿਆ। ਨਾਹਨ ਗੁਣ ਨਾਹਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਮਹਾਰਾਜ ਕੋਈ ਗੁਣ ਕੋਈ ਜਪ ਤਪ ਨਹੀਂ ਕੀਤਾ, ਹੁਣ ਮੈਂ ਕਿਹੜਾ ਕੰਮ ਕਰਾਂ ਜਿਹੜਾ ਮੇਰਾ ਭਲਾ ਹੋ ਜਾਵੇ। ਅਖੀਰਲੀ ਪੰਕਤੀ 'ਚ ਕਹਿੰਦੇ, ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਮਹਾਰਾਜ ਮੈਂ ਹੋਰ ਸਾਰੀਆਂ ਕੋਸ਼ਿਸ਼ਾਂ ਸਾਰੇ ਸਾਧਨਾਂ ਵੱਲੋਂ ਹਾਰ ਕੇ ਤੇਰੀ ਸ਼ਰਨ ਵਿੱਚ ਆ ਪਿਆ ਹਾਂ, ਕਿਰਪਾ ਕਰੋ ਮੈਨੂੰ ਇਸ ਡਰ ਤੋਂ ਮੁਕਤੀ ਦੇ ਦੇਵੋ ਤੇ ਆਪਣੇ ਚਰਨੀ ਲਾ ਲਵੋ। ਮਹਾਰਾਜ ਮੇਰੇ ਵਿੱਚ ਏਡੀ ਜ਼ਿਆਦਾ ਤਾਕਤ ਨਹੀਂ ਕਿ ਮੈਂ ਤੁਹਾਡੀ ਬਖਸ਼ਿਸ਼ ਦਾ ਪਾਤਰ ਬਣ ਸਕਾਂ। ਜਿਵੇਂ ਆਪਾਂ ਪੜ੍ਹਦੇ ਹਾਂ, ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਜ ਦੇ ਸ਼ਬਦ ਅੰਦਰ ਆਪਾਂ ਸਾਰਿਆਂ ਨੂੰ ਇਹ ਇੱਕ ਤਰੀਕਾ ਦੱਸਿਆ ਅਰਦਾਸ ਕਰਨ ਦਾ, ਬੇਨਤੀ ਕਰਨ ਦਾ। ਜਦੋਂ ਆਪਾਂ ਬਾਣੀ ਪੜ੍ਹੀਏ, ਮਨ 'ਚ ਫੀਲਿੰਗ ਲੈ ਕੇ ਕਿ ਜਿਵੇਂ ਆਪਾਂ ਆਪਣੇ ਮਾਂ-ਬਾਪ ਦੇ ਨਾਲ ਗੱਲਾਂ ਕਰਦੇ ਹਾਂ ਨਾ, ਸਮਝੋ ਇਸ ਤਰ੍ਹਾਂ ਅਸੀਂ ਗੁਰੂ ਦੇ ਨਾਲ ਗੱਲ ਕਰ ਰਹੇ ਹਾਂ ਤੇ ਸਾਹਮਣੇ ਸਤਿਗੁਰੂ ਜੀ ਬੈਠੇ ਨੇ। ਤੇ ਫਿਰ ਜਦੋਂ ਉਹ ਸ਼ਬਦ ਨੇ ਜਿਹੜੇ ਆਪਾਂ